ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਹਿਲਾਂ ਕਿ ਪੂਰੇ ਭਾਰਤ ਦੇ ਜਿਹੜਾ ਚੌਥਾ ਥੰਮ੍ਹ ਹੈ ਮੀਡੀਆ ਦਾ, ਔਰ ਉਸ ਤੋਂ ਬਾਅਦ ਧੰਨਵਾਦ ਕਰਦੇ ਹਾਂ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਸੀਐਮ ਸਾਹਿਬ ਦਾ, ਔਰ 92 ਐਮਐਲਏ ਸਾਹਿਬਾਨ ਜਿਹੜੇ ਸਾਡੇ ਪੰਜਾਬ ਦੇ, ਔਰ ਪੰਜਾਬ ਦੀ ਜਿਹੜੀ ਜਿੰਮੇਵਾਰੀ ਦਿੱਤੀ ਹੈ ਜੀ ਸਵਰਨਕਾਰ ਵੈਲਫੇਅਰ ਬੋਰਡ ਦੀ, ਸਾਡੇ ਵੱਡੇ ਵੀਰ ਕੇਸ਼ਵ ਵਰਮਾ ਜੀ ਨੂੰ, ਅਸੀਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਔਰ ਇਸੇ ਤਰ੍ਹਾਂ ਆਉਣ ਵਾਲੇ ਹਰ ਜਿਹੜੇ ਸਾਡੇ ਸਵਰਨਕਾਰ ਭਾਈਚਾਰੇ ਦੇ ਵਿੱਚ ਲੋਕ ਜਿਹੜੇ ਪਰੇਸ਼ਾਨ ਨੇ, ਜਿਨ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਚਲਦੀਆਂ ਕਾਫੀ ਸਮੇਂ ਤੋਂ ਆ ਰਹੀਆਂ ਨੇ, ਉਹਨਾਂ ਦੇ ਹੱਲ ਕਰਕੇ ਹਰੇਕ ਸੁਨਿਆਰੇ ਭਾਈਚਾਰੇ ਨੂੰ ਅੱਗੇ ਲਿਆਉਣ ਦੇ, ਔਰ ਜਿਹੜੀ ਅਸੀਂ ਥੋੜ੍ਹੇ ਪਿਛੜੇ ਜਿਹੜੇ BC ਦੇ ਵਿੱਚ ਆਏ ਹਾਂ, ਸਾਨੂੰ ਜਿਹੜਾ ਇਹ ਲਿਆਂਦੇ ਗਏ ਪਿਛੜੇ ਨੂੰ ਇਹ ਥੋੜ੍ਹਾ ਹੋਰ ਅੱਗੇ ਵਧਾਉਣਗੇ। ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹ ਸਾਡੇ ਇੱਕ ਸੁਨਿਆਰੇ ਭਾਈਚਾਰੇ ਨੂੰ ਬਹੁਤ ਵਧੀਆ ਇੱਕ ਸੁਨੇਹਾ ਹੈ। ਪੂਰੇ ਪੰਜਾਬ ਦੇ ਜਿੰਨਾ ਵੀ ਸੁਨਿਆਰਾ ਭਾਈਚਾਰਾ ਹੈ, ਉਹ ਇਹਨਾਂ ਦੇ ਨਾਲ ਖੜ੍ਹਾ ਹੈ, ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦਾ ਸਾਥ ਦੇਗਾ ਔਰ ਇਹ ਸੁਨਿਆਰੇ ਭਾਈਚਾਰੇ ਦਾ ਸਾਥ ਦੇਣਗੇ।
ਸਰ, ਸੁਨਿਆਰਾ ਭਾਈਚਾਰੇ ਬਾਰੇ ਕਹਿ ਰਹੇ ਹੋ, ਲੇਕਿਨ ਹੋਰ ਵੀ ਭਾਈਚਾਰੇ ਹੈਗੇ ਨੇ ਤੇ
ਦੇਖੋ, ਸਾਰੇ ਜਿਹੜੇ ਬੋਰਡ ਹੈ, ਸਭ ਧਰਮਾਂ ਦੇ ਚੇਅਰਮੈਨ ਸਾਹਿਬ ਲਗਾ ਦਿੱਤੇ ਨੇ। ਹਰ ਧਰਮ, ਯਾਨੀ ਕਿ ਜਿਹੜੀ ਜਾਤੀ ਹੈ, ਸੁਨਿਆਰਾ ਜਾਤੀ ਹੈ, ਸਾਡੇ ਪੰਡਤਾਂ ਦੀ ਹੈ, ਸਾਡੇ ਰਾਮਗੜ੍ਹੀਏ, ਹਰ ਚੀਜ਼, ਸਭ ਕੁਝ ਸਭ ਨੂੰ ਮਿਲਿਆ। ਤੁਸੀਂ ਜਾਣਦੇ ਹੋਵੋਗੇ, ਇੱਥੇ ਅੰਬੇਦਕਰ ਭਵਨ ਵੀ ਹੈਗਾ, ਰਾਮਗੜ੍ਹੀਆ ਵੀ ਮਿਲਿਆ ਹੋਇਆ ਸਭ ਕੁਝ, ਲੇਕਿਨ ਸਾਡੇ ਸਵਰਨਕਾਰ ਭਾਈਚਾਰੇ ਨੂੰ ਹਾਲੇ ਜਿਹੜਾ ਕਿ ਇਹ ਚੀਜ਼ਾਂ ਨਹੀਂ ਮਿਲੀਆਂ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਚੇਅਰਮੈਨ ਸਾਹਿਬ ਪੰਜਾਬ ਦੇ ਅੰਦਰ ਇਹ ਚੀਜ਼ਾਂ ਨੂੰ ਸਾਨੂੰ ਜਿਹੜਾ ਲੁਧਿਆਣੇ ਦੇ ਅੰਦਰ ਇੱਕ ਸਵਰਨਕਾਰ ਵੈਲਫੇਅਰ ਬੋਰਡ ਦਾ ਇੱਕ ਜਿਹੜਾ ਹਾਲ ਮਿਲੇਗਾ ਸਾਨੂੰ ਮੀਟਿੰਗ ਕਰਨ ਦੇ ਲਈ, ਸਾਡੇ ਜਿਹੜੇ ਗਰੀਬ ਪਰਿਵਾਰਾਂ ਦੇ ਉਹਨਾਂ ਦੇ ਬੱਚਿਆਂ ਦੇ ਵਿਆਹ ਦੇ ਲਈ, ਉਹ ਅਸੀਂ ਬਹੁਤ ਵੱਡੀ ਇਹਨਾਂ ਤੋਂ ਉਮੀਦ ਰੱਖੀ ਹੈ ਔਰ ਇਹ ਪੂਰੀ ਵੀ ਕਰਨਗੇ। ਇਸ ਵਿਸ਼ੇ ਤੇ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਨੂੰ ਵੀ ਮਿਲਣਗੇ ਔਰ ਇਹ ਜਿਹੜਾ ਮੰਗ ਪੱਤਰ ਦਿੱਤਾ ਵੀ ਜਾਏਗਾ ਜੀ ਉਹਨਾਂ ਨੂੰ।
ਜਿਹੜੀਆਂ ਦੁਕਾਨਦਾਰਾਂ ਦੀ ਜਿਹੜੀਆਂ ਮੁਸ਼ਕਲਾਂ ਨੇ, ਲੰਬੇ ਸਮੇਂ ਤੋਂ ਮੁਸ਼ਕਲਾਂ ਚੱਲਦੀਆਂ ਆ ਰਹੀਆਂ ਤੇ ਲੇਕਿਨ ਉਹਦਾ ਕਿੰਨੀ ਕੁ ਜਲਦੀ ਹੱਲ ਕੀਤਾ ਜਾਏਗਾ ਜੀ?
ਇਹ ਦੇਖੋ ਜੀ, ਸਾਡੇ ਵੀਰ ਜੀ ਦੀ ਹਾਲੇ ਤਾਜਪੋਸ਼ੀ ਇਸ ਹਫਤੇ ਹੋਣੀ ਹੈ ਤੇ ਉਹ 15 ਅਗਸਤ ਦੀ ਨੋਟੀਫਿਕੇਸ਼ਨ ਆਉਣ ਤੋਂ ਬਾਅਦ ਇਹ ਹੋ ਜਾਣੀ ਹੈ। ਉਹ ਹੋਣ ਦੇ ਨਾਲ ਅਸੀਂ ਇਹ ਚੀਜ਼ ਨੂੰ ਬਿਲਕੁਲ ਜਿਹੜੀ ਲਗਾਤਾਰ ਘਰ ਬਾਏ ਘਰ ਜਿਹਨੂੰ ਕਹਿੰਦੇ ਆ, ਮਾਰਕੀਟ ਦੇ ਵਿੱਚ ਸੁਨਿਆਰੇ ਜਿੰਨੇ ਵੀ ਭਾਈਚਾਰੇ ਆ, ਇਹਦੀ ਅਸੀਂ ਇੱਕ ਮੀਟਿੰਗ ਰੱਖਾਂਗੇ ਸਰਕਟ ਹਾਊਸ ਦੇ ਵਿੱਚ, ਜਿਹੜੇ ਸਾਰੇ ਪ੍ਰਧਾਨ ਸਵਰਨਕਾਰ ਦੇ ਪੰਜਾਬ ਤੋਂ ਬੁਲਾਏ ਜਾਣਗੇ, ਉਹਨਾਂ ਨਾਲ ਅਸੀਂ ਕਰਕੇ ਇਹਦਾ ਜਿੱਦਾਂ ਵੀ ਛੋਟੀ ਤੋਂ ਛੋਟੀ ਸਮੱਸਿਆ ਔਰ ਵੱਡੀ ਤੋਂ ਵੱਡੀ ਸਮੱਸਿਆ ਦਾ ਵੀ ਹੱਲ ਕੀਤਾ ਜਾਏਗਾ।
ਤੇ ਸਰ, 15 ਅਗਸਤ ਆ ਰਹੀ ਹੈ, ਕੀ ਮੈਸੇਜ ਕੀ ਹੈ ਤੁਹਾਡਾ?
ਦੇਖੋ, 15 ਅਗਸਤ ਸਾਡਾ ਇੱਕ ਆਜ਼ਾਦੀ ਦਿਵਸ ਹੈ। ਸਰਦਾਰ ਸਾਡੇ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ ਜੀ, ਜਿਨ੍ਹਾਂ ਨੇ ਸਾਡੇ ਪਿੱਛੇ ਫਾਂਸੀਆਂ ਦੇ ਰੱਸੇ ਜਿਹੜੇ ਚੁੰਮ ਕੇ ਜਿਹੜੀ ਏਡੀ ਵੱਡੀ ਸ਼ਹੀਦੀਆਂ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਅਸੀਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਉਹ ਰੂਹਾਂ ਨੂੰ ਜਿਨ੍ਹਾਂ ਨੇ ਦੇਸ਼ ਦੀ ਖਾਤਰ ਇੰਨੀ ਜਾਨ ਲਗਾ ਕੇ ਸਾਡੇ ਦੇਸ਼ ਨੂੰ ਆਜ਼ਾਦ ਕੀਤਾ। ਤੇ ਉਹਨਾਂ ਦਾ ਜਿਹੜਾ ਪੂਰੇ ਭਾਰਤ ਵਾਸੀ, ਪੂਰੇ ਪੰਜਾਬ ਵਾਸੀਆਂ ਨੂੰ ਅਸੀਂ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਠੀਕ ਹੈ, thank you.
ਸਭ ਤੋਂ ਪਹਿਲੇ ਮਾਨਨੀਯ ਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਮਨੀਸ਼ ਸਿਸੋਦੀਆ ਜੀ ਜੋ ਸਾਡੇ ਪ੍ਰਭਾਰੀ ਲਗਾਏ ਗਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੇ ਮੰਤਰੀਆਂ ਦਾ ਔਰ ਸਾਰੇ ਪੰਜਾਬ ਦੇ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਉਹਨਾਂ ਨੇ ਮੈਨੂੰ ਇਸ ਕਾਬਲ ਬਣਾਇਆ ਔਰ ਮੈਂ ਚੇਅਰਮੈਨ ਲਾਇਆ ਸਵਰਨਕਾਰ ਬੋਰਡ ਦਾ। ਅਤੇ ਮੈਂ ਆਪਣੀ ਤਨ ਮਨ ਧਨ ਨਾਲ ਸੇਵਾ ਕਰਾਂਗਾ। ਸਾਰੇ ਪੰਜਾਬ 'ਚ ਜਾ ਕੇ ਸਾਰੇ ਪਾਰਟੀਆਂ ਨੂੰ ਮਿਲਾਂਗਾ, ਜਿਹੜੇ ਜਿਹੜੇ ਉੱਥੇ ਦੇ ਪ੍ਰਧਾਨ ਹੈਗੇ ਆ ਔਰ ਜਿਹੜੇ ਜਿਹੜੇ ਦੁਕਾਨਦਾਰ ਆ, ਕੋਈ ਉਹਨਾਂ ਨੂੰ ਤਕਲੀਫ ਆ, ਉਹਦਾ ਹੱਲ ਕੱਢਾਂਗੇ।
ਜਲਦੀ ਤੋਂ ਜਲਦੀ ਉਹਦਾ ਹੱਲ ਕੀਤਾ ਜਾਊਗਾ ਤੁਹਾਡੇ ਵੱਲੋਂ ਜੀ?
ਜਲਦੀ ਤੋਂ ਜਲਦੀ ਉਹਦਾ ਹੱਲ ਕੀਤਾ ਜਾਏਗਾ। ਜਿਹੜਾ ਮੇਰੇ ਵੱਸ 'ਚ ਹੋਏਗਾ ਉਹ ਕਰਾਵਾਂਗਾ, ਨਹੀਂ ਤਾਂ ਆਪਾਂ ਮੁੱਖ ਮੰਤਰੀ ਸਾਹਿਬ ਕੋਲ ਲੈ ਕੇ ਜਾਵਾਂਗਾ ਕੇਸ ਨੂੰ।
ਜੀ, ਤੇ ਸਰ 15 ਅਗਸਤ ਵੀ ਆ ਰਹੀ ਹੈ ਤੇ 15 ਅਗਸਤ ਬਾਰੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ 15 ਅਗਸਤ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਸਾਰੇ ਦੇਸ਼ ਦੇ ਵਾਸੀਆਂ ਨੂੰ ਔਰ ਪੰਜਾਬ ਦੇ ਵਾਸੀਆਂ ਨੂੰ ਖਾਸ ਕਰਕੇ ਬਹੁਤ ਬਹੁਤ ਵਧਾਈ ਦਿੰਦਾ।
ਠੀਕ ਹੈ, ਜਿਵੇਂ 16 ਤਰੀਕ ਨੂੰ ਜਨਮ ਅਸ਼ਟਮੀ ਆ ਰਹੀ ਹੈ, ਜਨਮ ਅਸ਼ਟਮੀ ਤੇ ਕੀ ਕਹਿਣਾ ਚਾਹੋਗੇ?
ਹਾਂ, ਜਨਮ ਅਸ਼ਟਮੀ ਸਾਡਾ ਜੀ ਇਸ਼ਟ ਹੈ, ਇਹ ਤੇ ਸਾਡਾ ਭਗਵਾਨ ਹੈਗੇ ਆ, 16 ਕਲਾਂ ਸੰਪੂਰਨ ਨੇ ਕ੍ਰਿਸ਼ਨ ਭਗਵਾਨ ਜੀ, ਔਰ ਉਹਨਾਂ ਦੀ ਜਨਮ ਦਿਨ ਦੇ ਬਹੁਤ ਬਹੁਤ ਵਧਾਈ ਦਿੰਦਾ ਜਨਮ ਅਸ਼ਟਮੀ ਦੀ।